ਸਤਿ ਸ਼੍ਰੀ ਅਕਾਲ ਜੀ, ਮੈਂ ਅਨੰਦਪੁਰ ਸਾਹਿਬ ਤੋਂ Dr Balbir Singh. ਤੇ ਸਾਡੀ ਜਿਹੜੀ ਜਿੰਨੀ ਇੱਥੇ ਸੰਗਤ ਆ ਰਹੀ ਹੈ, 350 ਸਾਲਾ ਗੁਰੂ ਸਾਹਿਬ ਦੀ ਜੋ ਸਮਾਗਮ ਹੋ ਰਹੇ ਆ ਉਹਨਾਂ ਦੀ ਸ਼ਹਾਦਤ ਦੇ ਨਾਲ ਸੰਬੰਧਿਤ, ਉਹਨਾਂ ਦੀ ਸੇਵਾ ਵਿੱਚ ਸਿਹਤ ਮਹਿਕਮਾ ਲਗਾਤਾਰ ਆਪਣੀਆਂ ਸੇਵਾਵਾਂ ਦੇ ਰਿਹਾ। ਤੇ ਆਮ ਆਦਮੀ ਕਲੀਨਿਕ ਵਿੱਚ ਅੱਜ ਵੀ 1900 ਦੇ ਕਰੀਬ ਜਿਹੜੇ ਮਰੀਜ਼ ਆ ਉਹ ਦਵਾਈ ਲੈਣ ਆਏ ਆ ਔਰ 200 ਦੇ ਲੋਕਾਂ ਨੇ ਆਪਣੇ ਟੈਸਟ ਵੀ ਕਰਾਏ ਆ। ਬਹੁਤ ਸਾਰੇ ਲੋਕ ਆ ਜਿਨ੍ਹਾਂ ਦੀ ਸ਼ੂਗਰ ਵਧੀ ਹੋਈ ਸੀ ਜਾਂ ਬਲੱਡ ਪ੍ਰੈਸ਼ਰ ਵਧਿਆ ਹੋਇਆ ਸੀਗਾ ਔਰ ਕਈ ਲੋਕ ਦਵਾਈ ਭੁੱਲ ਗਏ ਸੀ। ਔਰ ਇੱਥੇ ਥੋੜ੍ਹੀ ਸਰਦੀ ਹੈ, ਉਹਦੇ ਕਰਕੇ ਲੋਕਾਂ ਨੂੰ ਜ਼ੁਕਾਮ, ਖਾਂਸੀ ਇਹ ਪ੍ਰੋਬਲਮ ਵੀ ਹੈ ਔਰ ਹੋਰ ਪੇਟ ਦੀ ਜਿਹੜੀ ਥੋੜ੍ਹੀ ਮੋਟੀ ਪ੍ਰੋਬਲਮ ਹੈ, ਉਹ ਸਾਰੀਆਂ ਦਵਾਈਆਂ ਸਾਡੇ ਕੋਲ ਉਪਲਬਧ ਹੈ। ਤੇ ਇਹਦੇ ਨਾਲ ਨਾਲ ਸਾਡੇ ਕੋਲ ਤਕਰੀਬਨ ਤਕਰੀਬਨ ਜਿਹੜੇ 450 ਦੇ ਕਰੀਬ ਹੈ ਜਿਹੜੇ ਪੇਸ਼ੈਂਟ ਆ ਉਹ ਅੱਖਾਂ ਚੈੱਕ ਕਰਾਉਣ ਆਏ ਆ ਔਰ 300 ਦੇ ਕਰੀਬ ਜਿਹੜੇ ਪੇਸ਼ੈਂਟਸ ਆ ਉਹ ਐਨਕਾਂ ਵੀ ਲੈ ਕੇ ਗਏ ਆ। 40 ਲੋਕਾਂ ਨੇ ਖੂਨਦਾਨ ਕੀਤਾ। ਸਾਡਾ ਜਿਹੜਾ ਖੂਨਦਾਨ ਕੈਂਪ ਹੈ ਉਹ ਲਗਾਤਾਰ ਚੱਲਦਾ। ਜਿੰਨੇ ਵੀ ਸਾਡੇ NGOs ਹੈਗੇ ਆ ਜਾਂ ਜਿਹੜੇ ਖੂਨਦਾਨ ਕਰਦੇ ਆ ਸੱਜਣ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਆਓ, ਗੁਰੂ ਸਾਹਿਬ ਦੇ 350 ਸਾਲਾ ਜਿਹੜਾ ਸ਼ਹਾਦਤ ਦਾ ਦਿਹਾੜਾ ਹੈਗਾ ਉਹਦੇ ਵਿੱਚ ਆ ਕੇ ਆਪਣਾ ਯੋਗਦਾਨ ਵੀ ਪਾਓ, ਗਿਆਨ ਵੀ ਪ੍ਰਾਪਤ ਕਰੋ। ਔਰ ਜਿਹੜੇ ਵੀ ਜਿਸ ਤਰ੍ਹਾਂ ਤੁਸੀਂ ਕਰਨਾ ਚਾਹੁੰਦੇ ਹੋ, ਕੋਈ ਬੰਦਾ ਖੂਨਦਾਨ ਕਰਨਾ ਚਾਹੁੰਦਾ ਜਾਂ ਇਹਦੇ ਨਾਲ ਨਾਲ ਅੰਗਦਾਨ ਦਾ ਕੈਂਪ ਵੀ ਚੱਲਦਾ। ਸਾਡੇ ਜਿੰਨੇ ਵੀ ਸਿਵਲ ਹਸਪਤਾਲ ਹੈਗੇ ਆ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਔਰ ਰੋਪੜ ਦੇ ਵਿੱਚ, ਉੱਥੇ ਸਾਰੀਆਂ ਐਮਰਜੈਂਸੀ ਸਰਵਿਸਿਜ਼ ਆ। ਉਹਦੇ ਵਿੱਚ ਵੀ ਚਾਰ ਪੰਜ ਪੇਸ਼ੈਂਟਸ ਆਏ ਆ ਜਿਹੜੇ ਕਿ ਕ੍ਰਿਟੀਕਲ ਸੀਗੇ, ਉਹਨਾਂ ਦੀ ਵੀ ਸਾਰਾ ਮੌਕੇ ਸਿਰ ਉਹਨਾਂ ਨੂੰ ਮੈਡੀਕਲ ਏਡ ਮਿਲੀ ਹੈ, ਐਮਰਜੈਂਸੀ ਮੈਡੀਕਲ ਏਡ ਮਿਲੀ ਹੈ। ਹੁਣ ਸਾਰੇ ਠੀਕ ਹੈਗੇ ਆ ਔਰ ਉਹਨਾਂ ਦੇ ਵਿੱਚੋਂ ਕੁਝ ਤਾਂ ਅਸੀਂ ਡਿਸਚਾਰਜ ਵੀ ਕਰ ਦਿੱਤੇ ਆ, ਕੁਝ ਸਾਡੇ ਕੋਲੇ ਦਾਖਲ ਹੈਗੇ ਆ। ਤੇ ਕਿਸੇ ਕਿਸਮ ਦੀ ਕੋਈ ਮੈਡੀਕਲ ਪ੍ਰੋਬਲਮ ਹੋਵੇ ਤਾਂ ਤੁਸੀਂ ਉਹਦੇ ਵਾਸਤੇ ਜਿਹੜਾ ਇੱਕ ਨੰਬਰ ਅਸੀਂ ਦਿੱਤਾ ਹੈਗਾ, 98155 88342, 9815588342, ਤਾਂ ਇਸ ਨੰਬਰ ਤੇ ਕਾਲ ਕਰੋਗੇ ਤਾਂ ਇਮੀਡੀਏਟਲੀ ਐਂਬੂਲੈਂਸ ਜਾਂ ਤੁਹਾਡੇ ਕੋਲ ਮੈਡੀਕਲ ਏਡ ਪਹੁੰਚ ਜਾਏਗੀ। ਸੋ ਅਸੀਂ ਲਗਾਤਾਰ ਦਿਨ ਰਾਤ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਬਹੁਤ ਬਹੁਤ ਧੰਨਵਾਦ।